ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਸਾਡਾ ਪੰਜਾਬ ਦਾ ਪੁੱਤ ਸੁਲਤਾਨ ਸਿੰਘ 23 ਫਰਵਰੀ ਨੂੰ ਮਥੁਰਾ 'ਚ ਇੱਕ ਨੈਸ਼ਨਲ ਚੈਂਪੀਅਨਸ਼ਿਪ ਜਿਹੜੀ ਆ ਰੈਸਲਿੰਗ ਦੀ ਹੋਣ ਜਾ ਰਹੀ ਆ। ਅੱਜ ਉਹਦਾ ਪੋਸਟਰ ਜਿਹੜਾ ਵਾ ਉਹ ਅਸੀਂ ਸਾਰਿਆਂ ਨੇ ਰਲ ਕੇ ਰਿਲੀਜ਼ ਕੀਤਾ ਵਾ ਔਰ ਪੰਜਾਬ ਵੱਲੋਂ ਸੁਲਤਾਨ ਸਿੰਘ ਜੀ ਜਾ ਰਹੇ ਆ ਔਰ ਬੜੀ ਮਾਣ ਦੀ ਗੱਲ ਆ, ਪੰਜਾਬ ਦੇ ਲੋਕਾਂ ਲਈ ਬਹੁਤ ਵੱਡੀ ਮਾਣ ਦੀ ਗੱਲ ਆ। ਔਰ ਅਸੀਂ ਸਾਰੇ ਪੰਜਾਬ ਦੇ ਲੋਕ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਬੇਨਤੀ ਵੀ ਕਰਦੇ ਹਾਂ ਕਿ ਸਾਡਾ ਪੰਜਾਬ ਦਾ ਇਹ ਪੁੱਤ ਜਿਹੜਾ ਵਾ ਮਥੁਰਾ 'ਚ ਜਦੋਂ ਵਾਪਸ ਆਵੇ ਤਾਂ ਨੈਸ਼ਨਲ ਚੈਂਪੀਅਨਸ਼ਿਪ ਜਿਹੜੀ ਆ ਉਹ ਜਿੱਤ ਕੇ ਆਵੇ ਔਰ ਅਸੀਂ ਹਰਸ਼ੋ ਉਲਾਸ ਦੇ ਨਾਲ ਆਪਣੇ ਇਸ ਸੁਲਤਾਨ ਸਿੰਘ ਨੂੰ ਲੈ ਕੇ ਆਈਏ ਜਦੋਂ, ਤਾਂ ਸਾਰਾ ਪੰਜਾਬ ਜਿਹੜਾ ਵਾ ਉਹ ਖੁਸ਼ੀਆਂ ਜਿਹੜੀਆਂ ਵਾ ਉਹ ਪ੍ਰਗਟ ਕਰੇ। ਤਾਂ ਮੈਂ ਦੁਬਾਰਾ ਫਿਰ ਇੱਥੇ ਇਹ ਪੋਸਟਰ ਨੂੰ ਰਿਲੀਜ਼ ਕਰਦੇ ਹੋਏ ਬੜੀ ਖੁਸ਼ੀ ਮਹਿਸੂਸ ਕਰ ਰਿਹਾ ਵਾਂ। ਉੱਥੇ ਨਾਲ ਦੀ ਨਾਲ ਪੰਜਾਬ ਦੇ ਲੋਕਾਂ ਵੱਲੋਂ ਸੱਚੇ ਪਾਤਸ਼ਾਹ ਦੇ ਜਿੱਥੇ ਚਰਨਾਂ 'ਚ ਬੇਨਤੀ ਵੀ ਕਰਦਾ ਵਾਂ ਕਿ ਸੁਲਤਾਨ ਸਿੰਘ ਜੀ ਨੂੰ ਇਹ ਨੈਸ਼ਨਲ ਚੈਂਪੀਅਨਸ਼ਿਪ ਜਿਹੜੀ ਆ ਪੰਜਾਬ ਵੱਲੋਂ ਇਕੱਲੇ ਰੈਸਲਿੰਗ ਨੈਸ਼ਨਲਸ਼ਿਪ ਜਿਹੜੀ ਹੋਣ ਜਾ ਰਹੀ ਆ, ਉਹਦੇ 'ਚ ਜਿੱਤ ਕੇ ਹਾਸਲ ਆਵੇ। ਪ੍ਰਮਾਤਮਾ ਅੱਗੇ ਦੁਆ।
ਸਤਿ ਸ਼੍ਰੀ ਅਕਾਲ ਜੀ, ਮੈਂ ਸੁਲਤਾਨ ਸਿੰਘ, ਵਰਲਡ ਚੈਂਪੀਅਨ। ਮੈਂ ਮਥੁਰਾ ਦੇ ਵਿੱਚ ਜੋ ਰੈਸਲਿੰਗ ਸ਼ੋਅ ਹੋਣ ਜਾ ਰਿਹਾ, ਜਿਹਦੇ ਵਿੱਚ ਵਿਦੇਸ਼ਾਂ ਤੋਂ ਵੀ ਰੈਸਲਰ ਨੇ ਭਾਗ ਲੈਤਾ ਵਾ, ਆਲ ਇੰਡੀਆ ਦੇ ਰੈਸਲਰ ਆ, ਅਲੱਗ-ਅਲੱਗ ਸਟੇਟਾਂ ਤੋਂ ਜਿਹੜੇ ਆ ਰਹੇ ਨੇ, ਤੇ ਉਹਦੇ ਵਿੱਚ ਇੱਕ ਪੰਜਾਬ ਦਾ ਸੁਲਤਾਨ ਸਿੰਘ ਵੀ ਇੱਥੇ ਰੈਸਲਿੰਗ ਕਰਨ ਜਾ ਰਿਹਾ। ਤੇ ਮੈਂ ਪੰਜਾਬ ਵਾਸੀਆਂ ਨੂੰ ਤੇ ਪੂਰੇ ਦੇਸ਼ ਵਾਸੀਆਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਵੀ ਸੁਲਤਾਨ ਦਾ ਹੌਸਲਾ ਅਫਜ਼ਾਈ ਕਰਿਓ ਕਿ ਵੀ ਉਹ ਮੈਚ ਜਿੱਤਾਂ ਤੇ ਮੈਂ ਪੰਜਾਬ ਦੀ ਝੋਲੀ ਦੇ ਵਿੱਚ ਪਾਵਾਂ। ਤੇ ਜੋ ਸਾਨੂੰ ਲੋਕ ਕਹਿੰਦੇ ਨੇ ਵੀ ਪੰਜਾਬ ਨਸ਼ੇ 'ਚ ਡੁੱਬਿਆ ਵਾ, ਉਹ ਜਿਹੜਾ ਕਲੰਕ ਆ ਮੈਂ ਜਲਦੀ ਤੋਂ ਜਲਦੀ ਅਸੀਂ ਲਾਹੀਏ ਕਲੰਕ ਨੂੰ। ਤੇ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਪੰਜਾਬ ਵਾਸੀਆਂ ਨੂੰ ਕਿ ਮੇਰਾ ਸਾਥ ਦੇਵੋ ਕਿ ਮੈਂ ਜਿੱਤ ਪੰਜਾਬ ਦੀ ਝੋਲੀ ਦੇ ਵਿੱਚ ਪਾਵਾਂ।